ਸ਼ਾਲੀਮਾਰ ਐਵਨਿਊ ਵਿਖੇ ਨਵੀਂ ਪੁਲੀ ਦਾ ਨਿਰਮਾਣ ਹੋਇਆ। ਵਾਰਡ 1 ਦੇ ਸ਼ਾਲੀਮਾਰ ਐਵਨਿਊ ਵਿਖੇ ਗੁਜ਼ਰਦੀ ਵਡਾਲਾ ਡਰੇਨ ਤੇ ਖਸਤਾ ਹਾਲ ਪੁਲੀ ਦਾ ਨਵੇਂ ਸਿਰੋਂ ਨਿਰਮਾਣ ਕੀਤਾ ਗਿਆ। ਕਾਫੀ ਸਮੇਂ ਤੋਂ ਜਰਜਰ ਹਾਲਤ 'ਚ ਪੁਲੀ ਤੇ ਰੋਜ਼ਾਨਾ ਵੱਡੀ ਗਿਣਤੀ 'ਚ ਲੋਕਾਂ ਅਤੇ ਛੋਟੇ ਵੱਡੇ ਵਾਹਨਾਂ ਦੀ ਆਵਾਜਾਈ ਰਹਿੰਦੀ ਸੀ, ਜਿਸ ਕਾਰਨ ਕਲੋਨੀ ਨਿਵਾਸੀਆਂ ਨੂੰ ਕਿਸੇ ਨਾ ਕਿਸੇ ਅਣਸੁਖਾਵੀ ਘਟਨਾ ਹੋਣ ਦਾ ਡਰ ਰਹਿੰਦਾ ਸੀ। ਕੌਂਸਲਰ ਵੀਨਾ ਸਲਵਾਨ ਅਤੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਨੇ ਨਗਰ ਨਿਗਮ ਤੋਂ ਨਵੀਂ ਪੁਲੀ ਦਾ ਨਿਰਮਾਣ ਕਰਵਾ ਕੇ ਲੋਕਾਂ ਨੂੰ ਸਹੂਲਤ ਦਿੱਤੀ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਗੌਰਵ ਮੜਿਆ, ਵਿਨੋਦ ਅਗਰਵਾਲ, ਪ੍ਰਮਿੰਦਰ ਸਿੰਘ ਪੰਮਖੁਸ਼, ਰਾਕੇਸ਼ ਸ਼ਰਮਾ, ਨਰਿੰਦਰ ਠਾਕੁਰ ਬੰਟੀ, ਜਸਵਿੰਦਰ ਸਿੰਘ, ਬਲਵਿੰਦਰ ਚੌਹਾਨ, ਦਲੀਪ ਸਿੰਘ ਦੇਵਾ, ਡਾਕਟਰ ਕੁਲਵਿੰਦਰ ਸਿੰਘ ਕਿੰਦਾ ਆਦਿ ਨੇ ਕੌਂਸਲਰ ਸਾਹਿਬ ਅਤੇ ਦੀਪਕ ਸਲਵਾਨ ਦਾ ਧੰਨਵਾਦ ਕੀਤਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਖੜੇ ਹਾਂ ਜੀ ਕਪੂਰਥਲਾ ਵਾਰਡ ਨੰਬਰ 1 ਵਿਖੇ, ਜਿੱਥੇ ਕਾਫੀ ਅਰਸੇ ਤੋਂ ਪੁਲੀ ਟੁੱਟੀ ਪਈ ਸੀ, ਜਿਹਦਾ ਨਵ ਨਿਰਮਾਣ ਹੋ ਰਿਹਾ ਤੇ ਮੌਕੇ ਤੇ ਪਹੁੰਚੇ ਨੇ ਕੌਂਸਲਰ ਸਾਹਿਬ। ਸਲਵਾਨ ਸਾਹਿਬ, ਕੀ ਕਹਿਣਾ ਸਵਾਲ ਹੈ ਤੁਹਾਡਾ?
ਬੜੀ ਦੇਰ ਦੀ ਡਿਮਾਂਡ ਸੀਗੀ। ਮੇਰਾ ਖਿਆਲ ਆ ਕਿ ਸ਼ਰਮਾ ਜੀ ਨੇ ਮੈਨੂੰ ਦੱਸਿਆ ਕਿ 25 ਸਾਲ ਹੋ ਗਏ ਆ ਇਸ ਪੁਲੀ ਬਣੀ ਨੂੰ ਤੇ ਬੜੀ ਖਸਤਾ ਹਾਲਤ ਹੋ ਰਹੀ ਸੀ ਦਿਨੋਂ ਦਿਨ, ਤੇ ਸਾਰਿਆਂ ਦੀ ਡਿਮਾਂਡ ਸੀ ਕਿ ਜਲਦ ਤੋਂ ਜਲਦ ਇਹਨੂੰ ਰਿਪੇਅਰ ਕੀਤਾ ਜਾਵੇ ਜਾਂ ਨਵੀਂ ਬਣਾਈ ਜਾਵੇ ਤਾਂ ਜੋ ਕੋਈ ਹਾਦਸਾ ਨਾ ਵਾਪਰ ਜਾਵੇ। ਤੇ ਰਾਣਾ ਗੁਰਜੀਤ ਸਿੰਘ ਜੀ ਦੇ ਉਪਰਾਲੇ ਦੇ ਨਾਲ ਇਹ ਪੁਲੀ ਹੈ ਜਿਹੜੀ ਅੱਜ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਕਿ ਇਹ ਲੈਂਟਰ ਪਿਆ ਵਾ ਤੇ ਬੜਾ ਖੁਸ਼ੀ ਵਾਲਾ ਮਾਹੌਲ ਆ, ਕਿਉਂਕਿ ਜਿਹੜੀ ਚੀਜ਼ ਦੀ ਜਦੋਂ ਮੰਗ ਹੋਵੇ ਨਾ ਜੀ, ਜਦੋਂ ਉਹ ਤੇ ਬੰਦਾ ਨੇੜੇ ਪਹੁੰਚ ਜਾਵੇ ਤੇ ਜਦੋਂ ਪੂਰੀ ਹੋ ਜਾਵੇ ਤੇ ਉਹਦੀ ਖੁਸ਼ੀ ਅਲੱਗਾ ਹੀ ਹੁੰਦੀ ਆ। ਸੋ ਇਸ ਮੰਗ ਨੂੰ ਅੱਜ ਰਾਣਾ ਜੀ ਦੇ ਨਿਰਦੇਸ਼ਾਂ ਤਹਿਤ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹਨੂੰ ਪੂਰਾ ਕੀਤਾ ਗਿਆ।
ਸਲਵਾਨ ਸਾਹਿਬ, ਇਸ ਤੋਂ ਇਲਾਵਾ ਵੀ ਕਾਫੀ ਮੰਗ ਹੈ ਲੋਕਾਂ ਦੀ, ਸੜਕਾਂ ਦੀ ਡਿਮਾਂਡ ਆ, ਉਹ ਕਦ ਤੱਕ ਪੂਰੀ ਹੋਏਗੀ?
ਦੇਖੋ, ਗੱਲ ਇਹ ਆ ਕਿ ਪਿਛਲੇ 3.5 ਸਾਲ ਲਗਭਗ ਹੋ ਗਏ ਆ, ਸਰਕਾਰ ਆਮ ਆਦਮੀ ਪਾਰਟੀ ਦੀ ਆ ਔਰ ਕੋਈ ਵੀ ਪੈਸਾ ਸਰਕਾਰ ਵੱਲੋਂ ਕਪੂਰਥਲੇ ਵਾਸਤੇ ਨਹੀਂ ਆਇਆ, ਤਾਂ ਜੋ ਜਿਹੜੇ ਸਾਰੇ ਵਾਰਡਾਂ ਦੇ ਵਿੱਚ ਕੰਮ ਰੁਕੇ ਹੋਏ ਆ, ਖਰਾਬ ਹੋਏ ਆ। ਤੇ ਲੱਗ ਰਿਹਾ ਕਿ ਸਾਡੀ ਤਾਂ ਪੁਰਜ਼ੋਰ ਕੋਸ਼ਿਸ਼ ਇਹੀ ਆ ਕਿ ਜਿਹੜੀਆਂ ਸੜਕਾਂ ਰਹਿ ਗਈਆਂ ਜਾਂ ਜਿੱਥੇ ਸੀਵਰੇਜ ਨਹੀਂ ਪਿਆ, ਜਿਵੇਂ ਕਿ ਆਪਣਾ ਜਲੰਧਰ ਕਲੋਨੀ ਆ, ਪਿੱਛੇ ਸੀਵਰੇਜ ਦੀ ਬੜੀ ਦੇਰ ਦੀ ਸਮੱਸਿਆ ਵਾ ਤੇ ਉੱਥੇ ਪੈਣਾ ਬਹੁਤ ਜ਼ਰੂਰੀ ਆ। ਉੱਥੋਂ ਹੀ ਪਿੱਛੋਂ ਦੀ ਪਾਈਪ ਆਂਦਾ ਆਂਦਾ ਜਿਹੜੀਆਂ ਅਗਲੀਆਂ ਗਲੀਆਂ ਰਹਿ ਗਈਆਂ ਵਾ, ਪਹਿਲਾਂ ਸੀਵਰੇਜ ਪਏਗਾ, ਕਿਉਂਕਿ ਵਾਟਰ ਸਪਲਾਈ ਤਾਂ ਲਗਭਗ ਅੱਗੇ ਅੱਗੇ ਕੰਪਲੀਟ ਹੋ ਚੁੱਕੀ ਆ ਔਰ ਉਹਦੇ ਬਾਅਦ ਸੜਕ ਬਣੇਗੀ। ਇਸੇ ਤਹਿਤ ਦੋ ਤਿੰਨ ਸੜਕਾਂ ਹੈਗੀਆਂ ਜਿਹੜੀਆਂ ਬਿਲਕੁਲ ਨੇੜੇ ਪਹੁੰਚ ਚੁੱਕੀਆਂ। ਪਿੱਛੇ ਜੇ ਆਪਣਾ ਇਹਨਾਂ ਦੀ ਗਲੀ ਆ ਡਾਕਟਰ ਸਾਹਿਬ ਅਰਜੁਨ ਲੈਬ ਵਾਲਿਆਂ ਦੀ, ਉਹ ਤੋਂ ਅੱਗੇ ਸੀਵਰੇਜ ਨਹੀਂ ਸੀਗਾ, ਲੇਕਿਨ ਅੱਜ ਤੋਂ 7-8 ਮਹੀਨੇ ਪਹਿਲਾਂ ਸੀਵਰੇਜ ਪੈ ਗਿਆ। ਹੁਣ ਉਹਨਾਂ ਦੀ ਡਿਮਾਂਡ ਆ ਕਿ ਸੜਕ ਪਵੇ ਔਰ ਸਾਡੇ ਮਨ ਦੀ ਵੀ ਇੱਛਾ ਵਾ ਕਿ ਜਲਦ ਤੋਂ ਜਲਦ ਉਹ ਸੜਕ ਬਣੇ, ਕਿਉਂਕਿ ਲੋਕ ਉਤਸ਼ਾਹਿਤ ਨੇ ਕਿ ਸੜਕ ਬਣ ਜਾਵੇ। ਉਹ ਮੈਨੂੰ ਬਹੁਤ ਫੋਨ ਵੀ ਕਈ ਵਾਰ ਆਉਂਦੇ ਆ ਔਰ ਮਿਲ ਕੇ ਵੀ ਕਹਿੰਦੇ ਆ, ਮਗਰ ਮੇਰੀ ਕੋਸ਼ਿਸ਼ ਇਹੀ ਆ ਕਿ ਫੰਡ ਮੁਹੱਈਆ ਹੋਣ ਤੇ ਇਸੇ ਹੀ ਸੜਕ ਦੇ ਤਹਿਤ ਅਸੀਂ ਇਹਦੇ ਨਿਰਮਾਣ ਵਾਸਤੇ ਪਿੱਛੇ ਜਿਹੇ ਵਫਦ ਪੂਰਾ ਮਿਲਿਆ ਵੀ ਆ ਔਰ ਤੀਸਰੀ ਚਿੱਠੀ ਕਾਰਪੋਰੇਸ਼ਨ ਨੂੰ ਕੱਢੀ ਆ, ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਆ ਕਿ ਇਹ ਸੜਕ ਵੀ ਜਲਦੀ ਬਣੇ। ਹੋਰ ਵੀ ਛੋਟੇ ਛੋਟੇ ਕੰਮ ਰਹਿੰਦੇ ਆ, ਉਮੀਦ ਆ ਕਿ ਜਲਦ ਹੋਣਗੇ।
Thank you sir.